ਆਪ ਜੀ ਵਿੱਚੋਂ ਜਿਨ੍ਹਾਂ ਨੇ ਫਿਰ ਹੇਰਾ ਫੇਰੀ ਫਿਲਮ ਦੇਖੀ ਹੈ, ਉਹਨਾਂ ਨੂੰ ਇਸ ਫਿਲਮ ਦਾ ਇਹ ਸੀਨ ਯਾਦ ਹੀ ਹੋਵੇਗਾ ਜਿਸ ਵਿੱਚ ਅਕਸ਼ੇ ਕੁਮਾਰ ਕਹਿੰਦਾ ਹੈ ਕਿ ਇਹ ਸਕੀਮ ਕਿਸੇ ਐਰੇ ਗੈਰੇ ਨੱਥੂ ਖੈਰੇ ਕੇ ਲਈ ਨਹੀਂ ਹੈ। ਦੇਖਿਆ ਜਾਵੇ ਤਾਂ ਇਸ ਵਾਕ ਤੋਂ ਇਹ ਪ੍ਰਭਾਵ ਪੈਂਦਾ ਹੈ ਕਿ ਨੱਥੂ ਖੈਰਾ ਕੋਈ ਆਮ ਹੀ ਤੁਰਿਆ ਫਿਰਦਾ ਬੰਦਾ ਹੋਵੇਗਾ, ਜਿਸ ਦੇ ਨਾਂ ਤੋਂ ਇਹ ਮੁਹਾਵਰਾ ਜਾਂ ਅਖਾਣ ਪ੍ਰਚਲਿਤ ਹੋ ਗਿਆ। ਪਰ ਕੀ ਆਪ ਜੀ ਇਸ ਨੱਥੂ ਖੈਰੇ ਬਾਰੇ ਜਾਣਦੇ ਹੋ? ਸ਼ਾਇਦ ਪਚਾਨਵੇਂ ਫੀਸਦੀ ਸਰੋਤੇ ਨਹੀਂ ਜਾਣਦੇ ਹੋਣਗੇ, ਕਿਉਂਕਿ ਜੇ ਜਾਣਦੇ ਹੁੰਦੇ ਤਾਂ ਅਸੀਂ ਆਪਣੇ ਇਸ ਮਹਾਨ ਸ਼ਹੀਦ ਦੀ ਕੁਰਬਾਨੀ ਦਾ ਇੰਜ ਮਜ਼ਾਕ ਨਾ ਉਡਾਉਂਦੇ ਤੇ ਨਾ ਉਡਾਉਣ ਦਿੰਦੇ। ਠੀਕ ਸੁਣਿਆ ਤੁਸੀਂ, ਸਾਡੀ ਕੌਮ ਦਾ ਮਹਾਨ ਸ਼ਹੀਦ। ਅਤੇ ਸਾਡੇ ਇਸ ਮਹਾਨ ਸ਼ਹੀਦ ਬਾਰੇ ਜਾਣ ਕੇ ਨਾ ਕੇਵਲ ਤੁਹਾਨੂੰ ਸਾਡੇ ਇਤਿਹਾਸ ਤੇ ਮਾਣ ਮਹਿਸੂਸ ਹੋਵੇਗਾ, ਬਲਕਿ ਹੈਰਾਨੀ ਵੀ ਹੋਵੇਗੀ ਕਿ ਕਿਸ ਤਰ੍ਹਾਂ ਸਾਡੇ ਇੰਨੇ ਮਹਾਨ ਸ਼ਹੀਦ ਨੂੰ ਸਾਡੇ ਤੋਂ ਦੂਰ ਕਰਨ ਦੀਆਂ ਕੋਝੀਆਂ ਸਾਜ਼ਿਸ਼ਾਂ ਖੇਡੀਆਂ ਗਈਆਂ ਹਨ। ਸਾਖੀ ਸ਼ੁਰੂ ਹੁੰਦੀ ਹੈ ਭਾਈ sukha singh ਅਤੇ mehtab singh ਵੱਲੋਂ ਮੱਸੇ ਨੂੰ ਸੋਧਾ ਲਾਉਣ ਤੋਂ, ਜਿਸ ਦਾ ਜ਼ਿਕਰ ਅਸੀਂ ਪਿਛਲੀ ਵੀਡੀਓ ਵਿੱਚ ਕਰ ਚੁੱਕੇ ਹਾਂ ਅਤੇ ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਦੇਖ ਸਕਦੇ ਹੋ। ਮੱਸੇ ਦੀ ਮੌਤ ਤੋਂ ਬਾਅਦ ਉਸ ਦੇ ਸਹੁਰੇ ਪਰਿਵਾਰ ਅਤੇ ਉਸ ਦੇ ਭਰਾਵਾਂ ਨੇ ਜ਼ਕਰੀਆ ਖਾਨ ਪਾਸ ਜਾ ਕੇ ਫਰਿਆਦ ਕੀਤੀ ਅਤੇ ਕਿਹਾ ਕਿ ਅਸੀਂ ਮੱਸੇ ਨੂੰ ਬਿਨਾਂ ਸਿਰ ਤੋਂ ਨਹੀਂ ਦਫਨਾ ਸਕਦੇ। ਤੁਸੀਂ ਰੌਲਾ ਤਾਂ ਪਾਉਂਦੇ ਰਹਿੰਦੇ ਹੋ ਕਿ ਸਿੱਖ ਖਤਮ ਕਰ ਦਿੱਤੇ ਹਨ, ਪਰ ਹੁਣ ਸਾਨੂੰ ਲੱਗਦਾ ਹੈ ਕਿ ਇਹ ਗੱਲਾਂ ਤੁਸੀਂ ਆਪਣੇ ਆਪ ਨੂੰ ਜਾਂ ਹਕੂਮਤ ਨੂੰ ਧਰਵਾਸ ਦੇਣ ਲਈ ਹੀ ਕਹਿ ਰਹੇ ਹੋ। ਬਿਨਾਂ ਸਿਰ ਦੀ ਲਾਸ਼ ਤੋਂ ਸਾਡੇ ਨਜ਼ਦੀਕੀ ਦੀਆਂ ਅੰਤਿਮ ਰਸਮਾਂ ਪੂਰੀਆਂ ਨਹੀਂ ਹੋ ਸਕਦੀਆਂ ਅਤੇ ਸਾਨੂੰ ਉਸੇ ਵੇਲੇ ਹੀ ਧਰਵਾਸ ਮਿਲੇਗੀ ਜਦੋਂ ਅਸੀਂ ਇਸ ਦੇ ਕਾਤਲ ਮਾਰ ਦਿੱਤੇ। ਜ਼ਕਰੀਆ ਖਾਨ ਦੇ ਮੁਖਬਰਾਂ ਤੋਂ ਪਤਾ ਲੱਗਾ ਕਿ ਇਸ ਕਾਂਡ ਨੂੰ ਜਿਨ੍ਹਾਂ ਸਿੰਘਾਂ ਨੇ ਅੰਜਾਮ ਦਿੱਤਾ ਹੈ, ਉਹਨਾਂ ਵਿੱਚੋਂ ਮੀਰਾਂਕੋਟ ਦਾ ਮਹਿਤਾਬ ਸਿੰਘ ਵੀ ਸ਼ਾਮਲ ਸੀ। ਨਾਲ ਹੀ ਮੁਖਬਰਾਂ ਨੇ ਇਹ ਵੀ ਦੱਸਿਆ ਕਿ ਮਹਿਤਾਬ ਸਿੰਘ ਨੂੰ ਲੱਭਣਾ ਤਾਂ ਲਗਭਗ ਅਸੰਭਵ ਹੈ, ਕਿਉਂਕਿ ਉਹ ਇਸ ਵੇਲੇ ਜੁਝਾਰੂ ਸਿੰਘਾਂ ਦੇ ਜਥੇ ਵਿੱਚ ਹੈ ਜੋ ਜੰਗਲਾਂ ਬੇਲਿਆਂ ਵਿੱਚ ਲੁਕੇ ਹੋਏ ਹਨ, ਪਰ ਤੁਸੀਂ ਉਸ ਦਾ ਪੁੱਤਰ ਰਾਏ ਸਿੰਘ ਜ਼ਰੂਰ ਕਾਬੂ ਕਰ ਸਕਦੇ ਹੋ। ਅਤੇ ਖੁਸ਼ੀ ਦੀ ਗੱਲ ਇਹ ਹੈ ਕਿ ਰਾਏ ਸਿੰਘ ਇਸ ਸਮੇਂ ਮੀਰਾਂਕੋਟ ਪਿੰਡ ਵਿੱਚ ਹੀ ਰਹਿੰਦਾ ਹੈ। ਮੱਸੇ ਦੇ ਰਿਸ਼ਤੇਦਾਰਾਂ ਨੇ ਮੁਗਲ ਫੌਜ ਸਮੇਤ ਮੀਰਾਂਕੋਟ ਪਿੰਡ ਤੇ ਚੜ੍ਹਾਈ ਕਰ ਦਿੱਤੀ, ਜਿੱਥੋਂ ਦੇ ਚੌਧਰੀ ਨੱਥੂ ਖਹਿਰੇ ਦੇ ਘਰ ਰਾਏ ਸਿੰਘ ਰਹਿੰਦਾ ਸੀ। ਨੱਥੂ ਖਹਿਰਾ ਭਾਈ ਮਹਿਤਾਬ ਸਿੰਘ ਦਾ ਬਹੁਤ ਕਰੀਬੀ ਮਿੱਤਰ ਸੀ ਅਤੇ ਇਸ ਮਿੱਤਰਤਾ ਸਦਕਾ ਹੀ ਭਾਈ ਮਹਿਤਾਬ ਸਿੰਘ ਨੇ ਰਾਏ ਸਿੰਘ ਨੂੰ ਵੱਡੇ ਹੋਣ ਤੱਕ ਭਾਈ ਨੱਥੂ ਖਹਿਰੇ ਦੇ ਹਵਾਲੇ ਕੀਤਾ ਹੋਇਆ ਸੀ। ਮੁਗਲ ਫੌਜ ਦੇ ਅਹਿਲਕਾਰਾਂ ਨੇ ਪਿੰਡ ਮੀਰਾਂਕੋਟ ਨੂੰ ਘੇਰਾ ਪਾ ਲਿਆ ਅਤੇ ਪਿੰਡ ਦੇ ਚੌਧਰੀ ਨੱਥੂ ਖਹਿਰੇ ਨੂੰ ਪੇਸ਼ ਹੋਣ ਲਈ ਕਿਹਾ। ਚੌਧਰੀ ਦੇ ਪੇਸ਼ ਹੋਣ ਤੇ ਉਸ ਨੂੰ ਪਹਿਲਾਂ ਧਮਕੀ ਅਤੇ ਫਿਰ ਲਾਲਚ ਦੇ ਕੇ ਰਾਏ ਸਿੰਘ ਨੂੰ ਗ੍ਰਿਫਤਾਰ ਕਰਵਾਉਣ ਲਈ ਕਿਹਾ। ਰਾਏ ਸਿੰਘ ਦੀ ਉਮਰ ਉਸ ਵੇਲੇ ਇਤਿਹਾਸਕ ਸਰੋਤਾਂ ਮੁਤਾਬਕ ਪੰਜ ਤੋਂ ਛੇ ਸਾਲ ਦੀ ਸੀ। ਘਰ ਮੁੜਦੇ ਹੋਏ ਨੱਥੇ ਖਹਿਰੇ ਦੇ ਮਨ ਵਿੱਚ ਕਈ ਸਵਾਲਾਂ ਨੇ ਜਨਮ ਲਿਆ ਅਤੇ ਜਿਸ ਦਾ ਫੈਸਲਾ ਉਸਨੇ ਘਰ ਆ ਕੇ ਕਰਨਾ ਹੀ ਸਹੀ ਸਮਝਿਆ। ਚੌਧਰੀ ਸਾਹਿਬ ਨੇ ਆਪਣੇ ਘਰ ਪਹੁੰਚ ਕੇ ਆਪਣੇ ਪੁੱਤਰ ਨਾਲ ਇਸ ਬਿਪਤਾ ਬਾਰੇ ਰਾਏ ਕੀਤੀ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ। ਅੱਗੋਂ ਭਾਈ ਨੱਥੇ ਦੇ ਪੁੱਤਰ ਨੇ ਜਵਾਬ ਦਿੱਤਾ ਕਿ ਸਾਨੂੰ ਆਪਣਾ ਫਰਜ਼, ਜੋ ਕਿ ਭਾਈ ਮਹਿਤਾਬ ਸਿੰਘ ਦੇ ਪੁੱਤਰ ਭਾਈ ਰਾਏ ਸਿੰਘ ਨੂੰ ਬਚਾਉਣਾ ਹੈ, ਉਹ ਨਿਭਾਉਣਾ ਚਾਹੀਦਾ ਹੈ ਅਤੇ ਅੱਜ ਜੇਕਰ ਅਸੀਂ ਆਪਣੀਆਂ ਜਾਨਾਂ ਬਚਾ ਕੇ ਕਾਇਰਾਂ ਵਾਂਗ ਰਾਏ ਸਿੰਘ ਨੂੰ ਉਹਨਾਂ ਜ਼ਾਲਮਾਂ ਪਾਸ ਛੱਡ ਆਉਂਦੇ ਹਾਂ ਤਾਂ ਅੱਜ ਤਾਂ ਸਾਡੀ ਜਾਨ ਬਚ ਜਾਵੇਗੀ, ਪਰ ਇਤਿਹਾਸ ਵਿੱਚ ਸਾਡੀ ਇਸ ਕਾਇਰਤਾ ਕਰਕੇ ਸਾਡੇ ਪਰਿਵਾਰ ਉੱਪਰ ਕਲੰਕ ਲੱਗ ਜਾਵੇਗਾ।
ਅਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਇਸ ਕਾਰੇ ਕਰਕੇ ਸਾਨੂੰ ਕਦੇ ਮਾਫ਼ ਨਹੀਂ ਕਰਨਗੀਆਂ। ਭਾਈ ਨੱਥੇ ਖਹਿਰੇ ਨੇ ਆਪਣਾ ਤੀਰ ਕਮਾਨ ਚੁੱਕਿਆ ਅਤੇ ਰਾਏ ਸਿੰਘ ਸਣੇ ਇਹ ਦੋਨੋਂ ਪਿਓ ਪੁੱਤਰ, ਨੱਥੇ ਖਹਿਰੇ ਦਾ ਸੀਰੀ ਅਤੇ ਭਾਈ ਨੱਥੇ ਖਹਿਰੇ ਦਾ ਭਾਣਜਾ, ਫੌਜ ਦਾ ਮੁਕਾਬਲਾ ਕਰਨ ਲਈ ਤੁਰ ਪਏ। ਵਿਉਂਤ ਮੁਤਾਬਕ ਉਹਨਾਂ ਵਿੱਚੋਂ ਕੁਝ ਨੇ ਉੱਥੇ ਰੁਕ ਕੇ ਫੌਜ ਦਾ ਮੁਕਾਬਲਾ ਕਰਨਾ ਸੀ ਤਾਂ ਕਿ ਫੌਜ ਨੂੰ ਦੇਰੀ ਕੀਤੀ ਜਾ ਸਕੇ ਅਤੇ ਉਹਨਾਂ ਵਿੱਚੋਂ ਕੋਈ ਇੱਕ ਮੌਕਾ ਦੇਖ ਕੇ ਰਾਏ ਸਿੰਘ ਨੂੰ ਕਿਸੇ ਮਹਿਫੂਜ਼ ਜਗ੍ਹਾ ਤੇ ਛੱਡ ਆਵੇ। ਫੌਜ ਨੂੰ ਇਸ ਦੀ ਬਿਲਕੁਲ ਉਮੀਦ ਹੀ ਨਹੀਂ ਸੀ ਕਿ ਭਾਈ ਨੱਥਾ ਖਹਿਰਾ ਰਾਏ ਸਿੰਘ ਨੂੰ ਬਚਾਉਣ ਖਾਤਰ ਅਤੇ ਮਹਿਤਾਬ ਸਿੰਘ ਨਾਲ ਕੀਤੇ ਇਕਰਾਰ ਨੂੰ ਪਾਲਣ ਲਈ ਉਹਨਾਂ ਨਾਲ ਮੁਕਾਬਲਾ ਕਰਨ ਆ ਜਾਵੇਗਾ। ਆਉਂਦਿਆਂ ਹੀ ਭਾਈ ਨੱਥੇ ਨੇ ਫੌਜ ਉੱਪਰ ਤੀਰਾਂ ਦਾ ਮੀਂਹ ਵਰ੍ਹਾ ਦਿੱਤਾ, ਪਰ ਰਾਏ ਸਿੰਘ ਨੂੰ ਉੱਥੋਂ ਕੱਢਣ ਵਿੱਚ ਉਹ ਕਾਮਯਾਬ ਨਾ ਹੋ ਸਕੇ ਅਤੇ ਜਿਸ ਕਰਕੇ ਰਾਏ ਸਿੰਘ ਭਾਈ ਨੱਥੇ ਦੀਆਂ ਲੱਤਾਂ ਨੂੰ ਆਪਣੀ ਜਾਨ ਬਚਾਉਣ ਲਈ ਚਿੰਬੜ ਗਿਆ। ਕੁਝ ਸਮਾਂ ਬਹੁਤ ਗਹਿਗੱਚਵੀਂ ਲੜਾਈ ਹੋਈ, ਪਰ ਅਖੀਰ ਉਹ ਸਾਰੇ ਯੋਧੇ ਆਪਣੇ ਫਰਜ਼ ਨੂੰ ਨਿਭਾਉਂਦੇ ਸ਼ਹੀਦ ਹੋ ਗਏ ਅਤੇ ਰਾਏ ਸਿੰਘ ਇਕੱਲਾ ਰਹਿ ਗਿਆ, ਜੋ ਕਿ ਅਜੇ ਵੀ ਭਾਈ ਨੱਥੇ ਦੀਆਂ ਲੱਤਾਂ ਨੂੰ ਚਿੰਬੜਿਆ ਹੋਇਆ ਸੀ। ਉਹਨਾਂ ਦੁਸ਼ਟਾਂ ਨੇ ਇਸ ਮਾਸੂਮ ਬੱਚੇ ਨੂੰ ਵੀ ਛੱਡਣਾ ਮੁਨਾਸਿਬ ਨਾ ਸਮਝਿਆ ਅਤੇ ਡਿੱਗੇ ਪਏ ਰਾਏ ਸਿੰਘ ਉੱਪਰ ਕਿਰਪਾਨਾਂ ਦੇ ਵਾਰ ਕੀਤੇ ਅਤੇ ਰਾਏ ਸਿੰਘ ਨੂੰ ਮਰਿਆ ਸਮਝ ਉਹ ਉੱਥੋਂ ਚਲੇ ਗਏ। ਪਿੰਡ ਵਾਲਿਆਂ ਨੂੰ ਤਾਂ ਇਸ ਮੁਕਾਬਲੇ ਦਾ ਪਤਾ ਚੱਲ ਹੀ ਚੁੱਕਾ ਸੀ ਅਤੇ ਉਸ ਜਗ੍ਹਾ ਤੇ ਜਦ ਪਿੰਡ ਦੀ ਇੱਕ ਔਰਤ ਪੁੱਜੀ ਤਾਂ ਉਸਨੇ ਦੇਖਿਆ ਕਿ ਰਾਏ ਸਿੰਘ ਦੇ ਸਾਹ ਅਜੇ ਵੀ ਚੱਲ ਰਹੇ ਹਨ। ਕਿਰਪਾਨਾਂ ਦੇ ਫੱਟ ਉਸ ਦੇ ਮੋਢਿਆਂ ਉੱਪਰ ਲੱਗੇ ਸਨ, ਪਰ ਉਸ ਦੀ ਗਰਦਨ ਬਚ ਗਈ। ਉਸ ਔਰਤ ਨੇ ਬਿਨਾਂ ਕਿਸੇ ਕੋਲ ਕੋਈ ਵੀ ਭੇਦ ਖੋਲ੍ਹੇ ਰਾਏ ਸਿੰਘ ਦਾ ਇਲਾਜ ਕਰਨਾ ਸ਼ੁਰੂ ਕਰ ਦਿੱਤਾ ਅਤੇ ਵਾਹਿਗੁਰੂ ਦੀ ਮਿਹਰ ਸਦਕਾ ਕੁਝ ਮਹੀਨਿਆਂ ਵਿੱਚ ਰਾਏ ਸਿੰਘ ਦੇ ਜ਼ਖਮ ਭਰ ਗਏ। ਅੱਜ ਜੋ ਅਠਾਰ੍ਹਵੀਂ ਸਦੀ ਦੀਆਂ ਸਾਰੀਆਂ ਸਾਖੀਆਂ, ਜਿਵੇਂ ਭਾਈ ਤਾਰੂ ਸਿੰਘ ਦੀ ਸ਼ਹੀਦੀ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੀ ਸ਼ਹੀਦੀ ਆਦਿ ਬਾਰੇ ਅਸੀਂ ਜਾਣਦੇ ਹਾਂ, ਉਹਨਾਂ ਦਾ ਪਤਾ ਸਾਨੂੰ ਪ੍ਰਾਚੀਨ ਪੰਥ ਪ੍ਰਕਾਸ਼ ਨਾਂ ਦੇ ਗ੍ਰੰਥ 'ਚੋਂ ਲੱਗਦਾ ਹੈ, ਜਿਸ ਨੂੰ ਸਰਦਾਰ ratan singh bhangu ਨੇ ਲਿਖਿਆ ਹੈ ਅਤੇ ratan singh bhangu ਹੋਰ ਕੋਈ ਨਹੀਂ ਬਲਕਿ ਇਸੇ ਰਾਏ ਸਿੰਘ ਦਾ ਪੁੱਤਰ, ਭਾਵ ਭਾਈ ਮਹਿਤਾਬ ਸਿੰਘ ਦਾ ਪੋਤਰਾ ਹੈ ਅਤੇ ਇਹਨਾਂ ਦੀ ਹੀ ਵੰਸ਼ ਵਿੱਚੋਂ ਅੱਗੇ ਚੱਲ ਕੇ ਇੱਕ ਹੋਰ ਮਹਾਨ ਸਿੱਖ ਪੈਦਾ ਹੁੰਦੇ ਹਨ, ਜਿਨ੍ਹਾਂ ਨੂੰ ਅਸੀਂ ਜਨਰਲ ਸ਼ੁਬੇਗ ਸਿੰਘ ਦੇ ਨਾਂ ਨਾਲ ਜਾਣਦੇ ਹਾਂ, ਜਿਨ੍ਹਾਂ ਨੇ ਤੀਜੇ ਘੱਲੂਘਾਰੇ ਦੌਰਾਨ ਜੁਝਾਰੂ ਸਿੰਘਾਂ ਨੂੰ ਫੌਜੀ ਸਿਖਲਾਈ ਦਿੱਤੀ ਸੀ। ਸੋਚ ਕੇ ਦੇਖਿਆ ਜਾਵੇ ਤਾਂ ਜੇਕਰ ਭਾਈ ਨੱਥੂ ਖਹਿਰਾ ਰਾਏ ਸਿੰਘ ਨੂੰ ਉਹਨਾਂ ਦੁਸ਼ਟਾਂ ਹਵਾਲੇ ਕਰ ਦਿੰਦਾ ਤਾਂ ਉਸ ਦੀ ਤਾਂ ਜਾਨ ਬਚ ਜਾਣੀ ਸੀ, ਪਰ ਸਾਡੀ ਕੌਮ ਨੂੰ ਇਹਨਾਂ ਮਹਾਨ ਸਿੱਖਾਂ ਤੋਂ ਵੰਚਿਤ ਰਹਿਣਾ ਪੈਣਾ ਸੀ। ਭਾਈ ਨੱਥੇ ਨੇ ਤਾਂ ਸਾਡੇ ਇਸ ਗੌਰਵਸ਼ਾਲੀ ਭਵਿੱਖ ਲਈ ਆਪਣਾ ਪਰਿਵਾਰ ਵੀ ਵਾਰ ਦਿੱਤਾ, ਪਰ ਅਸੀਂ ਉਹਨਾਂ ਨੂੰ ਇਸ ਕੁਰਬਾਨੀ ਬਦਲੇ ਕੀ ਦਿੱਤਾ? ਇਹ ਮੁਹਾਵਰਾ "aira gaira nathu khaira." ਅੱਜ ਕੱਲ੍ਹ ਸਾਜ਼ਿਸ਼ਾਂ ਤਹਿਤ ਸਾਡੇ ਮਾਣ ਮੱਤੇ ਇਤਿਹਾਸ ਨੂੰ ਵਿਗਾੜਨ ਦੀਆਂ ਪੂਰੇ ਜੋਰਾਂ ਸ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ ਹਨ। ਉਹਨਾਂ ਦੀਆਂ ਕੋਝੀਆਂ ਸਾਜ਼ਿਸ਼ਾਂ ਦੀ ਇਹ ਤਾਂ ਇੱਕ ਮਾਤਰ ਉਦਾਹਰਣ ਹੈ। ਆਰ ਐਸ ਐਸ ਵਰਗੀਆਂ ਸੰਸਥਾਵਾਂ ਤਾਂ ਸਾਡੇ ਗੁਰੂ ਸਾਹਿਬਾਨਾਂ ਉੱਪਰ ਵੀ ਇਤਰਾਜ਼ਯੋਗ ਲਿਖਤਾਂ ਲਿਖਣੋਂ ਬਾਜ਼ ਨਹੀਂ ਆਉਂਦੀਆਂ। ਅਜਿਹੀਆਂ ਲਿਖਤਾਂ ਦਾ ਤਲਵਾਰਾਂ ਵਾਂਗ ਫੱਟ ਤਾਂ ਨਹੀਂ ਲੱਗਦਾ, ਪਰ ਇਹਨਾਂ ਦਾ ਜੋ ਅਸਰ ਸਾਡੇ ਦਿਮਾਗਾਂ ਉੱਪਰ ਹੁੰਦਾ ਹੈ, ਉਹ ਤਲਵਾਰ ਦੇ ਵਾਰ ਨਾਲੋਂ ਕਿਤੇ ਘਾਤਕ ਹੈ। ਕਹਿੰਦੇ ਹਨ ਕਿ ਸਿੱਖ ਦੀ ਹਸਤੀ ਉਸ ਦੇ ਆਪਣੇ ਗੁਰੂ ਪ੍ਰਤੀ ਪਿਆਰ ਕਰਕੇ ਕਾਇਮ ਹੈ ਅਤੇ ਤੁਸੀਂ ਹੁਣ ਆਪ ਹੀ ਸੋਚ ਕੇ ਦੇਖੋ ਕਿ ਜਦ ਸਿੱਖ ਦੇ ਮਨ ਵਿੱਚੋਂ ਗੁਰੂ ਪ੍ਰਤੀ ਪਿਆਰ ਨੂੰ ਹੀ ਖਤਮ ਕਰ ਦਿੱਤਾ ਜਾਵੇਗਾ ਤਾਂ ਸਿੱਖ ਹੁੰਦਾ ਹੋਇਆ ਵੀ ਕੋਈ ਇਨਸਾਨ ਕੇਵਲ ਬਾਹਰੋਂ ਸਿੱਖ ਲੱਗ ਤਾਂ ਸਕਦਾ ਹੈ, ਪਰ ਦਿਲੋਂ ਨਹੀਂ।
ਅਤੇ ਜਿਵੇਂ ਅਸੀਂ ਅੱਜ ਕੱਲ੍ਹ ਆਮ ਹੀ ਦੇਖ ਰਹੇ ਹਾਂ ਕਿ ਸਾਡੇ ਗੁਰੂ ਸਾਹਿਬਾਨਾਂ ਨੂੰ ਬੜੀ ਬੇਸ਼ਰਮੀ ਨਾਲ ਮਹਾਨ ਦੇਸ਼ ਭਗਤ ਵਰਗੇ ਅਲੰਕਾਰਾਂ ਨਾਲ ਸੰਬੋਧਨ ਕੀਤਾ ਜਾਂਦਾ ਹੈ। ਉੱਪਰੀ ਝਾਤ ਮਾਰਿਆ ਤਾਂ ਇਹ ਗੱਲ ਬੁਰੀ ਨਹੀਂ ਲੱਗਦੀ, ਪਰ ਇੱਕ ਸਿੱਖ ਦੇ ਨਜ਼ਰੀਏ ਤੋਂ ਇਹ ਕੰਮ ਉਹਨਾਂ ਦੀ ਅਜ਼ਮਤ ਨੂੰ ਘਟਾਉਣ ਲਈ ਕੀਤੇ ਜਾਂਦੇ ਹਨ। ਜਿਨ੍ਹਾਂ ਗੁਰੂਆਂ ਨੂੰ ਅਸੀਂ ਜਗਤ ਗੁਰੂ ਮੰਨਦੇ ਹਾਂ, ਉਹਨਾਂ ਗੁਰੂਆਂ ਦੀ ਅਜ਼ਮਤ ਨੂੰ ਸਿਰਫ ਇੱਕ ਦੇਸ਼ ਤੱਕ ਹੀ ਸੁੰਗੇੜ ਕੇ ਰੱਖ ਦਿੱਤਾ ਜਾਂਦਾ ਹੈ। ਆਸ ਕਰਦੇ ਹਾਂ ਕਿ ਆਪ ਜੀ ਲਈ ਇਹ ਵੀਡੀਓ ਬਹੁਤ ਹੀ ਜਾਣਕਾਰੀ ਭਰਪੂਰ ਰਹੀ ਹੋਵੇਗੀ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਬਾਕੀ ਸਿੱਖ ਸੰਗਤ ਨੂੰ ਵੀ ਜਾਗਰੂਕ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।